T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ DEVINDER SINGH BENIPAL ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਕਹਾਣੀ ਸੰਸਾਰ ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਅੱਜ ਦੇ ਪ੍ਰੋਗਰਾਮ 'ਚ ਇੱਕ ਨਵੀਂ ਕਹਾਣੀ ਹਰਦੀਪ ਗਰੇਵਾਲ ਥਰੀਕੇ ਵਾਲੇ ਦੀ ਲਿਖੀ ਹੋਈ ਮੱਘਰ ਸਿਓਂ ਦਾ ਚੁਬਾਰਾ ਉਹ ਪੇਸ਼ ਕਰਨ ਜਾ ਰਹੇ ਹਾਂ। ਹੋ ਸਕਦਾ ਕਿ ਤੁਹਾਨੂੰ ਇਹ ਤੁਹਾਡਾ ਚੁਬਾਰਾ ਤੇ ਤੁਹਾਡੀ ਕਹਾਣੀ ਲੱਗੇ। ਹਰਦੀਪ ਗਰੇਵਾਲ ਥਰੀਕੇ ਵਾਲੇ ਨੇ ਬਹੁਤ ਖੂਬਸੂਰਤ ਕਹਾਣੀ ਲਿਖੀ ਹੈ। ਕਹਾਣੀ ਦੀ ਕਰਦਿਆਂ ਸ਼ੁਰੂਆਤ। ਮੱਘਰ ਹਾਲੇ ਛੋਟਾ ਹੀ ਸੀ, ਮਸਾਂ ਦਸ ਕੁ ਸਾਲ ਦੀ ਉਮਰ ਦਾ, ਜਦੋਂ ਉਹਦੇ ਬਾਪੂ ਨੇ ਚੁਬਾਰਾ ਪਾਉਣ ਦੀ ਘਰ ਵਿੱਚ ਸਲਾਹ ਕੀਤੀ। ਪਿੰਡ ਵਿੱਚ ਬਸ ਇੱਕ ਬਖਤੌਰ ਸਿੰਘ ਦੇ ਚੁਬਾਰੇ ਵਾਲੀ ਹਵੇਲੀ ਸੀ ਉਸ ਵਕਤ। ਉਹਨੇ ਆਪਣੇ ਦੋਵੇਂ ਪੁੱਤਰਾਂ ਦੇ ਨਾਮ ਅਤੇ ਹਵੇਲੀ ਬਣਨ ਦਾ ਸਾਲ ਮੂਹਰਲੀ ਕੰਧ ਤੇ ਮੋਟੇ-ਮੋਟੇ ਅੱਖਰਾਂ 'ਚ ਲਿਖਵਾਇਆ ਹੋਇਆ ਸੀ। ਮੱਘਰ ਸਿੰਘ ਵੀ ਸੋਚਦਾ ਕਿ ਹੁਣ ਮੇਰਾ ਨਾਮ ਹੈ, ਉਹ ਵੀ ਚੁਬਾਰੇ ਤੇ ਲਿਖਵਾਇਆ ਜਾਊ। ਆਪਣਾ ਨਾਮ ਚੁਬਾਰੇ ਤੇ ਲਿਖਵਾਉਣ ਲਈ ਉਹਨੇ ਆਪਣੇ ਬਾਪੂ ਨੂੰ ਚੁਬਾਰਾ ਬਣਾਉਣ ਦੀ ਸਲਾਹ ਕਰਦਿਆਂ ਮਨਾ ਲਿਆ ਸੀ। ਬਸ ਫੇਰ ਕੀ ਸੀ, ਚੁਬਾਰੇ ਦਾ ਕੰਮ ਸ਼ੁਰੂ ਹੋ ਗਿਆ ਤੇ ਮੱਘਰ ਦਾ ਚਾਅ ਨਾ ਚੁੱਕਿਆ ਜਾਵੇ। ਸਾਡਾ ਚੁਬਾਰਾ ਵੀ ਬਖਤੌਰ ਸਿਉਂ ਦੀ ਹਵੇਲੀ ਜਿੰਨਾ ਉੱਚਾ ਹੋਊ, ਪਰ ਜੇ ਹਵੇਲੀ ਤੋਂ ਦੋ ਕੁ ਫੁੱਟ ਹੋਰ ਉੱਚਾ ਹੋ ਜੇ ਨਾ, ਫਿਰ ਕੀ ਕਹਿਣੇ ਆ, ਮੱਘਰ ਮਨ ਹੀ ਮਨ ਇਹ ਸੋਚਦਾ। ਮੱਘਰ ਸਕੂਲੋਂ ਆ ਕੇ ਜਿੰਨੇ ਕੁ ਜੋਗਾ ਸੀ, ਮਿਸਤਰੀ ਨੂੰ ਕਦੇ ਇੱਟਾਂ ਤੇ ਕਦੇ ਰੋੜੇ ਫੜਾਉਂਦਾ। ਚੁਬਾਰਾ ਹੌਲੀ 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 ਉਸਰਦਾ ਗਿਆ ਤੇ ਮੱਘਰ ਨੂੰ ਆਪਣਾ ਕੱਦ ਵੀ ਆਪਣੇ ਹਾਣੀਆਂ ਨਾਲੋਂ ਉੱਚਾ ਜਾਪਣ ਲੱਗਿਆ। ਚੁਬਾਰੇ 'ਚ ਗਰਮੀ ਨਹੀਂ ਲੱਗਦੀ, ਨਾਲੇ ਚੁਬਾਰੇ ਦੀ ਛੱਤ ਤੇ ਚੜ੍ਹ ਕੇ ਪਤੰਗ ਉਡਾਉਣ ਦਾ ਉਹ ਨਜ਼ਾਰਾ ਹੋਰ ਆ। ਮੱਛਰ ਮੱਖੀ ਵੀ ਨਹੀਂ ਉੱਪਰ ਜਾਂਦੇ। ਚੁਬਾਰੇ ਤੋਂ ਸਾਰਾ ਪਿੰਡ ਦਿਖੂ। ਉਹ ਆਪਣੇ ਬੱਚਿਆਂ ਨੂੰ ਚੁਬਾਰੇ ਦੀਆਂ ਇਹ ਚੰਗਿਆਈਆਂ ਦੱਸਦਾ ਥੱਕਿਆ ਨਾ ਕਰਦਾ। ਹੋ ਸਕਦਾ ਹੈ ਨੈਣਾ ਦੇਵੀ ਵਾਲੇ ਪਹਾੜ ਵੀ ਚੁਬਾਰੇ ਤੋਂ ਦਿਖਣ। ਨਾਲ ਦਾ ਸਾਥੀ ਖਿੱਚ ਕੇ ਟਾਂਚ ਕਰਦਾ ਤਾਂ ਬਾਕੀ ਸਾਰੇ ਹੱਸ ਪੈਂਦੇ। ਮੱਘਰ ਸ਼ਰਮਿੰਦਾ ਹੋਣ ਦੀ ਬਜਾਏ ਕਹਿੰਦਾ, ਜਣੇ ਖਾਣੇ ਨੂੰ ਨਹੀਂ ਮੈਂ ਚੁਬਾਰੇ ਤੇ ਚੜ੍ਹਨ ਦੇਣਾ। ਇਹ ਗੱਲ ਸੁਣ ਕੇ ਬਾਕੀ ਸਾਰੇ ਚੁੱਪ ਕਰ ਜਾਂਦੇ। ਚੁਬਾਰੇ ਉੱਤੇ ਚੜ੍ਹਨ ਨੂੰ ਤਾਂ ਸਭ ਦਾ ਜੀ ਕਰਦਾ ਸੀ। ਫਿਰ ਚੁਬਾਰੇ ਦੀ ਉਸਾਰੀ ਦਾ ਕੰਮ ਪੂਰਾ ਹੋਇਆ। ਸ਼ਤੀਰੀਆਂ, ਬਾਲੇ, ਟਾਈਲ ਦੀਆਂ ਇੱਟਾਂ ਦੀ ਲਾਲ ਰੰਗ ਦੀ ਰੰਗ ਕੇ ਪਾਈ ਛੱਤ ਸਾਰਾ ਪਿੰਡ ਵੇਖਣ ਆਇਆ। ਚੁਬਾਰੇ ਦੀ ਮੂਹਰਲੀ ਕੰਧ ਤੇ ਮੋਟੇ-ਮੋਟੇ ਅੱਖਰਾਂ 'ਚ ਮੱਘਰ ਸਿੰਘ ਉੱਨੀ ਸੌ ਬਵੰਜਾ ਲਿਖਤਾ।
ਮੱਘਰ ਸਿੰਘ ਦਾ ਬਚਪਨ, ਜਵਾਨੀ ਇਸੇ ਚੁਬਾਰੇ 'ਚ ਬੀਤੀ। ਬਸੰਤ ਕੌਰ, ਜਿਹਨੂੰ ਪਿੰਡ 'ਚ ਲੋਕ ਸੰਤੀ ਸੰਤੀ ਕਹਿੰਦੇ ਆ, ਉਹ ਵੀ ਨਵੀਂ ਵਿਆਹੀ ਇਸੇ ਚੁਬਾਰੇ 'ਚ ਆਈ। ਸੰਤੀ ਦਾ ਘੁੰਡ ਵੀ ਚੁੱਕ ਕੇ ਪਹਿਲੀ ਵਾਰ ਮੱਘਰ ਸਿਉਂ ਨੇ ਇਸੇ ਚੁਬਾਰੇ 'ਚ ਉਹਦਾ ਮੁੱਖ ਤੱਕਿਆ। ਫਿਰ ਉਹਦੇ ਪੁੱਤ ਤੇ ਧੀ ਉਹ ਵੀ ਇਸੇ ਚੁਬਾਰੇ ਵਿੱਚ ਖੇਡੇ ਵੀ ਤੇ ਵੱਡੇ ਵੀ ਹੋਏ। ਹੁਣ ਗੱਲ ਨਿਆਣੇ ਵਿਆਹੁਣ ਤੇ ਆ ਗਈ। ਲੋਕਾਂ ਦੀ ਦੇਖਾ ਦੇਖੀ ਮੱਘਰ ਸਿਉਂ ਨੂੰ ਵੀ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦਾ ਚਾਅ। ਹੁਣ ਚੁਬਾਰੇ ਵਾਲਾ ਘਰ ਵੀ ਪੁਰਾਣਾ ਜਾਪਣ ਲੱਗਿਆ। ਉਹਨੇ ਆਪਣਾ ਚੁਬਾਰੇ ਵਾਲਾ ਘਰ ਵੇਚ ਕੇ ਪਿੰਡ ਦੀ ਫਿਰਨੀ ਦੇ ਬਾਹਰ-ਬਾਹਰ ਇੱਕ ਕੋਠੀ ਪਾ ਲਈ। ਦੋਵੇਂ ਨਿਆਣੇ ਬਾਹਰਲੇ ਮੁਲਕ ਕੈਨੇਡੇ ਉੱਥੇ ਭੇਜਤੇ। ਕੁਝ ਸਮੇਂ ਬਾਅਦ ਮੱਘਰ ਤੇ ਸੰਤੀ ਵੀ ਕੈਨੇਡਾ ਚਲੇ ਗਏ। ਮੱਘਰ ਦਾ ਕੈਨੇਡਾ 'ਚ ਜਾ ਕੇ ਵੀ ਦਿਲ ਨਾ ਲੱਗਿਆ। ਉਹਨੂੰ ਆਪਣਾ ਪਿੰਡ ਤੇ ਆਪਣਾ ਚੁਬਾਰਾ ਕਦੇ ਨਾ ਭੁੱਲਿਆ। ਉਹਨੂੰ ਆਪਣੀ ਨਵੀਂ ਪਾਈ ਕੋਠੀ ਨਾਲ ਵੀ ਕੋਈ ਮੋਹ ਨਹੀਂ ਸੀ। ਉਹ ਜਦੋਂ ਵੀ ਦੋ ਕੁ ਸਾਲੀਂ ਗੇੜਾ ਮਾਰਦਾ ਤਾਂ ਕੋਠੀ 'ਚ ਸਮਾਨ ਰੱਖਦਾ, ਸਮਾਨ ਰੱਖਣ ਤੋਂ ਬਾਅਦ ਆਪਣੇ ਵੇਚੇ ਹੋਏ ਘਰ ਦਾ ਚੁਬਾਰਾ ਵੇਖਣ ਚਲਾ ਜਾਂਦਾ। ਉਹ ਰੀਝ ਨਾਲ ਚੁਬਾਰੇ ਤੇ ਬਨੇਰੇ ਤੇ ਲੱਗੀ ਕੱਲੀ ਕੱਲੀ ਇੱਟ ਤੱਕਦਾ। ਸਮੇਂ ਦੀ ਮਾਰ ਨਾਲ ਬਨੇਰੇ ਤੇ ਆਈ ਤਰੇੜ ਉਹਨੂੰ ਰੜਕਦੀ ਰਹਿੰਦੀ। ਕਿਹੋ ਜਿਹੇ ਬੰਦੇ ਆ ਭਲਾ ਇਹ, ਇੱਕ ਤਰੇੜ ਦੀ ਮੁਰੰਮਤ ਨਹੀਂ ਕਰਾ ਸਕੇ। ਮੈਂ ਪਿਛਲੀ ਵਾਰੀ ਆਇਆ ਸੀ ਤਾਂ ਇਹਨਾਂ ਨੂੰ ਕਹਿ ਕੇ ਗਿਆ ਸੀ। ਉਹਨੂੰ ਮਨ ਹੀ ਮਨ ਉਹਨਾਂ ਉੱਤੇ ਖਿੱਚ ਚੜ੍ਹਦੀ। ਬਨੇਰੇ ਦੀ ਨੁੱਕਰ ਵਾਲੀ ਇੱਟ ਉਹਨੂੰ ਉਹ ਬੜੀ ਗੌਰ ਨਾਲ ਤੱਕਦਾ, ਗੌਰ ਨਾਲ ਤੱਕਦਾ ਹੀ ਰਹਿੰਦਾ। ਕਿਉਂ? ਕਿਉਂਕਿ ਉਹਦੇ ਵਿੱਚ ਉਹਦਾ ਇੱਕ ਵਾਰੀ ਮੱਥਾ ਵੱਜਿਆ ਸੀ। ਉਹਨੂੰ ਲਹੂ ਲੁਹਾਨ ਹੋਏ ਨੂੰ ਉਹਦੀ ਮਾਂ ਡਾਕਟਰ ਕੋਲ ਲੈ ਕੇ ਗਈ ਸੀ। ਹੁਣ ਨਾ ਤਾਂ ਮਾਂ ਰਹੀ ਤੇ ਨਾ ਉਹ ਡਾਕਟਰ। ਬਸ ਕੀ ਸੀ, ਉਹ ਇੱਟ ਸੀ ਜਾਂ ਦੂਜਾ ਮੱਘਰ ਦੇ ਮੱਥੇ ਤੇ ਸਦਾ ਲਈ ਪਿਆ ਇੱਟ ਦੀ ਨੁੱਕਰ ਦਾ ਨਿਸ਼ਾਨ, ਇਹ ਬਾਕੀ ਸੀ। ਸਮਾਂ ਬੀਤਦਾ ਗਿਆ, ਆਪਣੀ ਚਾਲ ਚੱਲਦਾ ਗਿਆ। ਤੇ ਹੁਣ ਮੱਘਰ ਸਿਉਂ ਦੇ ਪੋਤਾ ਪੋਤੀ ਵੀ ਅੱਠ ਤੇ ਦਸ ਕੁ ਸਾਲ ਦੇ ਹੋ ਚੁੱਕੇ ਸੀ। ਉਹ ਆਪਣੇ ਪੋਤੇ ਤੇ ਪੋਤੀ ਨੂੰ ਆਪਣੇ ਬਚਪਨ ਦੀਆਂ, ਜਵਾਨੀ ਦੀਆਂ ਉਹ ਸਾਰੀਆਂ ਗੱਲਾਂ ਸੁਣਾਉਂਦਾ, ਪਰ ਕੋਈ ਵੀ ਗੱਲ ਮੱਘਰ ਸਿਉਂ ਦੀ ਇਸ ਤਰ੍ਹਾਂ ਦੀ ਨਾ ਹੁੰਦੀ ਜਿਸ ਦੇ ਵਿੱਚ ਉਹਦੇ ਚੁਬਾਰੇ ਦਾ ਜ਼ਿਕਰ ਨਾ ਹੁੰਦਾ। ਜੇ ਕਦੇ ਉਹ ਚੁਬਾਰੇ ਦਾ ਜ਼ਿਕਰ ਕਰਨ ਤੋਂ ਉੱਕ ਵੀ ਜਾਂਦਾ, ਭੁੱਲ ਵੀ ਜਾਂਦਾ, ਤਾਂ ਨਿਆਣੇ ਮਖੌਲ ਦੇ ਮਾਰੇ ਉਹਨੂੰ ਯਾਦ ਕਰਵਾ ਦਿੰਦੇ। ਉਹ ਹੱਸਦਾ ਹੋਇਆ ਫੇਰ ਚੁਬਾਰੇ ਦੀ ਗੱਲ ਸ਼ੁਰੂ ਕਰ ਦਿੰਦਾ। ਨਿਆਣੇ ਚੁਬਾਰੇ ਦੀ ਤੁਲਨਾ ਡਬਲ ਸਟੋਰੀ ਹਾਊਸ ਨਾਲ ਕਰਦੇ ਸੀ। ਉਹ ਨਾ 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 ਨਾ, ਇਹ ਦੋ ਮੰਜ਼ਲੇ ਘਰ ਨਹੀਂ ਚੁਬਾਰੇ ਦੀ ਰੀਸ ਕਰ ਸਕਦੇ। ਮੱਘਰ ਸਿਉਂ ਨੂੰ ਆਪਣਾ ਚੁਬਾਰਾ ਪੁਰਾਣੀ ਅਖਾਣ ਦੇ ਵਿੱਚ ਵਰਤੇ ਗਏ ਛੱਜੂ ਦੇ ਚੁਬਾਰੇ ਵਰਗਾ ਲੱਗਦਾ। ਅਖੇ ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਉਹ ਬਲਖ ਨਾ ਬੁਖਾਰੇ।
ਬਲਖ ਤੇ ਬੁਖਾਰਾ ਕਿਸੇ ਸਮੇਂ ਅਫਗਾਨਿਸਤਾਨ ਦੇ ਦੋ ਮਸ਼ਹੂਰ ਸ਼ਹਿਰ ਹੋਇਆ ਕਰਦੇ ਸੀ। ਉਹ ਛੱਜੂ ਜਦ ਸ਼ਹਿਰ ਛੱਡ ਕੇ ਪਿੰਡ ਮੁੜਿਆ ਤਾਂ ਕਿਸੇ ਨੇ ਉਸ ਨੂੰ ਉਹਦੀ ਯਾਤਰਾ ਦੇ ਬਾਰੇ ਪੁੱਛਿਆ ਤਾਂ ਛੱਜੂ ਨੇ ਇਹ ਗੱਲ ਕਹੀ ਸੀ ਜੋ ਹੌਲੀ-ਹੌਲੀ ਕਹਾਵਤ ਦਾ ਰੂਪ ਧਾਰਨ ਕਰ ਗਈ। ਨਿਆਣੇ ਵੀ ਆਪਣੇ ਦਾਦੇ ਦੇ ਬਚਪਨ ਦੇ ਵਿੱਚ ਬਣਾਏ ਚੁਬਾਰੇ ਨੂੰ ਦੇਖਣ ਲਈ ਉਤਾਵਲੇ ਸੀ। ਫਿਰ ਉਹ ਸਮਾਂ ਵੀ ਆ ਗਿਆ ਜਦੋਂ ਦੋਵੇਂ ਭਾਵ ਪੋਤਾ ਪੋਤੀ ਮੱਘਰ ਸਿਓਂ ਅਤੇ ਆਪਣੀ ਦਾਦੀ ਸੰਤੀ ਦੇ ਨਾਲ ਪਿੰਡ ਜਾਣ ਵਾਸਤੇ ਤਿਆਰ ਹੋ ਗਏ। ਦੋਨੇ ਨਿਆਣੇ ਪਹਿਲੀ ਵਾਰ ਪੰਜਾਬ ਆ ਰਹੇ ਸੀ। ਉਹਨਾਂ ਦੇ ਮਾਤਾ-ਪਿਤਾ ਆਪਣਾ ਬਿਜ਼ਨਸ ਹੋਣ ਕਾਰਨ ਰੁੱਝੇ ਹੋਏ ਸੀ। ਪੰਜਾਬ ਉਹਨਾਂ ਦੇ ਨਾਲ ਉਹ ਨਾ ਗਏ। ਰਾਤ ਦੀ ਫਲਾਈਟ ਦਿੱਲੀ ਉਤਰੀ, ਸਵੇਰੇ ਪੰਜ ਵਜੇ ਪਿੰਡ ਪਹੁੰਚੇ। ਦੋ ਸਾਲ ਤੋਂ ਬੰਦ ਪਈ ਕੋਠੀ ਦਾ ਦਰਵਾਜ਼ਾ ਖੋਲ੍ਹਿਆ ਤਾਂ ਅੰਦਰੋਂ ਅਜੀਬ ਜਿਹੀ ਸੜਿਆਣ ਸਮੈਲ ਜਿਹੀ ਆ ਰਹੀ ਸੀ। ਨਿਆਣਿਆਂ ਨੇ ਆਪਣੇ ਨੱਕ ਬੰਦ ਕਰ ਲਏ। ਮੱਘਰ ਸਿਓਂ ਨੇ ਸਾਰੇ ਬੂਹੇ ਬਾਰੀਆਂ ਖੋਲ੍ਹ ਦਿੱਤੇ। ਕੋਈ ਨਾ ਕਰਵਾਉਣੇ ਆ ਸਫਾਈ ਅੱਜ। ਮੱਘਰ ਸਿਓਂ ਨੇ ਛੱਤ ਤੇ ਲਟਕਦੇ ਮੱਕੜੀ ਦੇ ਜਾਲਿਆਂ ਵੱਲ ਵੇਖਦਿਆਂ ਕਿਹਾ। ਨਿਆਣਿਆਂ ਨੂੰ ਤਾਂ ਚੁਬਾਰਾ ਵੇਖਣ ਦਾ ਚਾਅ ਸੀ ਤੇ ਮੱਘਰ ਸਿਓਂ ਨੂੰ ਚੁਬਾਰਾ ਦਿਖਾਉਣ ਦਾ ਚਾਅ। ਉਹਨਾਂ ਤੋਂ ਜ਼ਿਆਦਾ ਇਸ ਗੱਲ ਦਾ ਚਾਅ ਸੀ ਕਿ ਨਾਲ ਨਿਆਣੇ ਅੱਜ ਮੇਰੇ ਨਾਲ ਚੱਲ ਕੇ ਵੇਖਣਗੇ। ਸਫ਼ਰ ਦੇ ਥੱਕੇ ਹੋਏ ਚਾਰੇ ਜਾਣੇ ਨਹਾ ਧੋ ਕੇ ਗੁਆਂਢੀਆਂ ਦੇ ਘਰੋਂ ਆਈ ਰੋਟੀ ਖਾ ਕੇ ਸੌਂ ਗਏ। ਦੁਪਹਿਰ ਢਲੀ ਤੋਂ ਗੁਆਂਢੀ ਚਾਹ ਲੈ ਆਇਆ। ਚਾਹ ਪੀ ਕੇ ਮੱਘਰ ਸਿਓਂ ਆਪਣੇ ਪੋਤਾ ਪੋਤੀ ਨੂੰ ਪਿੰਡ ਵੱਲ ਲੈ ਤੁਰਿਆ, ਚੁਬਾਰੇ ਵੱਲ ਨੂੰ। ਉਹਨੂੰ ਚੁਬਾਰੇ ਦੇ ਬਨੇਰੇ ਵਿੱਚ ਆਈ ਤਰੇੜ ਨਹੀਂ ਸੀ ਹਾਲੇ ਭੁੱਲੀ। ਪਤਾ ਨਹੀਂ ਕੋਹੜੀਆਂ ਨੇ ਠੀਕ ਕਰਾਈ ਹੋਣੀ ਐ ਜਾਂ ਹਜੇ ਉਵੇਂ ਹੋਊ। ਉਹਦੇ ਮਨ ਵਿੱਚ ਇਸ ਗੱਲ ਦਾ ਬੜਾ ਤੌਖਲਾ ਸੀ ਕਿ ਕਿਤੇ ਬਨੇਰਾ ਹੀ ਨਾ ਢਹਿ ਜੇ। ਹਾਲਾਂਕਿ ਉਹ ਚੁਬਾਰਾ ਵੇਚ ਚੁੱਕਿਆ ਸੀ। ਬਾਬਾ ਜੀ, ਕਿੰਨਾ ਕੁ ਦੂਰ ਆ ਆਪਣਾ ਚੁਬਾਰਾ? ਪੋਤੀ ਦੇ ਕੀਤੇ ਸਵਾਲ ਨੇ ਮੱਘਰ ਸਿਓਂ ਨੂੰ ਚਿੰਤਤ ਕਰ ਦਿੱਤਾ। ਮੈਂ ਤਾਂ ਚੁਬਾਰਾ ਵੇਚ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਮੈਂ ਹੁਣ ਉਹਨੂੰ ਆਪਣਾ ਚੁਬਾਰਾ ਨਹੀਂ ਕਹਿ ਸਕਦਾ। ਵੀਹ ਸਾਲ ਪਹਿਲਾਂ ਵੇਚੇ ਚੁਬਾਰੇ ਤੇ ਮੱਘਰ ਸਿਓਂ ਨੂੰ ਅੱਜ ਅਫਸੋਸ ਹੋ ਰਿਹਾ ਸੀ। ਬਸ ਉਹ ਸਾਹਮਣੇ ਪਿੰਡ ਦਾ ਦਰਵਾਜ਼ਾ ਆ ਗਿਆ ਸਮਝੋ, ਖੱਬੇ ਮੁੜ ਕੇ ਆਪਣਾ ਚੁਬਾਰਾ ਦਿਸਣ ਲੱਗ ਜੂ। ਚੁਬਾਰੇ ਦੇ ਸਾਹਮਣੇ ਪੁਰਾਣੀ ਹਵੇਲੀ ਆ, ਪਰ ਆਪਣੇ ਚੁਬਾਰੇ ਤੋਂ ਨੀਵੀਂ ਆ। ਇਹ ਕਹਿੰਦਿਆਂ ਮੱਘਰ ਸਿਓਂ ਦੀ ਛਾਤੀ ਦੋ ਇੰਚ ਹੋਰ ਚੌੜੀ ਹੋ ਗਈ। ਨਿਆਣੇ ਇੱਕ ਦੂਜੇ ਤੋਂ ਮੂਹਰੇ ਹੋ ਕੇ ਪਿੰਡ ਦੇ ਦਰਵਾਜ਼ੇ ਵੱਲ ਨੂੰ ਭੱਜ ਤੁਰੇ। ਖੱਬੇ ਮੁੜੇ, ਇੱਕਦਮ ਰੁਕ ਗਏ। ਬਾਬਾ ਜੀ, ਚੁਬਾਰਾ ਤਾਂ ਕੋਈ ਦਿਸਦਾ ਨਹੀਂ। ਨਿਆਣੇ ਉੱਚੀ ਦੇਣੇ ਜਿੰਨੀ ਜ਼ੋਰ ਨਾਲ ਬੋਲ ਸਕੇ ਬੋਲੇ। ਓਏ ਹਵੇਲੀ ਦੇ ਸਾਹਮਣੇ ਆ, ਸੌਰੀ ਦਿਓ, ਤੁਹਾਨੂੰ ਨਹੀਂ ਪਤਾ। ਮੱਘਰ ਸਿਓਂ ਨੂੰ ਕੈਨੇਡੀਅਨ ਨਿਆਣੇ ਪਹਿਲਾਂ ਵੀ ਪੰਜਾਬ ਦੇ ਨਿਆਣਿਆਂ ਤੋਂ ਡਾਲੀ ਲੱਗਦੇ ਹੁੰਦੇ ਸੀ ਤੇ ਅੱਜ ਵੀ ਲੱਗ ਰਹੇ ਸੀ।
ਹਵੇਲੀ ਦੇ ਸਾਹਮਣੇ ਤਾਂ ਕੁਝ ਨਹੀਂ। ਨਿਆਣਿਆਂ ਦੀ ਵਿਸ਼ਵਾਸ ਭਰੀ ਆਵਾਜ਼ ਸੁਣ ਕੇ ਮੱਘਰ ਸਿਉਂ ਦੀਆਂ ਅੱਖਾਂ ਮੂਹਰੇ ਕਿਸੇ ਅਣਹੋਣੀ ਘਟਨਾ ਦੀ ਤਸਵੀਰ ਘੁੰਮੀ। ਉਹਦਾ ਸਿਰ ਚਕਰਾਉਣ ਲੱਗਿਆ। ਇੱਕ ਵਾਰ ਤਾਂ ਉਹਨੂੰ ਲੱਗਿਆ ਕਿ ਉਹ ਹੁਣੇ ਚੱਕਰ ਖਾ ਕੇ ਧਰਤੀ ਤੇ ਧੜਾਮ ਡਿੱਗ ਪਊ। ਉਹ ਤੇਜ਼ ਕਦਮੀ ਦਰਵਾਜ਼ੇ ਵੱਲ ਮੋੜ ਉਹਦੇ ਕੋਲ ਪਹੁੰਚਿਆ। ਹਵੇਲੀ ਦੇ ਸਾਹਮਣੇ ਸੱਚਮੁੱਚ ਕੁਝ ਨਹੀਂ ਸੀ। ਉਸ ਦੀ ਦੁਨੀਆ ਸੱਚਮੁੱਚ ਉਜੜ ਚੁੱਕੀ ਸੀ। ਚੁਬਾਰਾ ਢਾਹ ਦਿੱਤਾ ਗਿਆ ਸੀ। ਦਰਵਾਜ਼ੇ ਤੇ ਚੌਂਤਰੇ ਤੇ ਬੈਠੇ ਲੋਕੀ ਕੈਨੇਡਾ ਤੋਂ ਆਏ ਮੱਘਰ ਸਿਉਂ ਨੂੰ ਵਾਰ-ਵਾਰ ਬੁਲਾ ਰਹੇ ਸੀ, ਪਰ ਉਹਨੂੰ ਕੁਝ ਵੀ ਸੁਣਾਈ ਨਹੀਂ ਸੀ ਦੇ ਰਿਹਾ। ਉਹਦੇ ਕੰਨ ਬੋਲੇ ਹੋ ਚੁੱਕੇ ਸੀ। ਉਹ ਹਵੇਲੀ ਦੇ ਸਾਹਮਣੇ ਚੁਬਾਰੇ ਨੂੰ ਢਾਹ ਕੇ ਬਣਾਈ ਜਾ ਰਹੀ ਕੋਠੀ ਦੇ ਮੂਹਰੇ ਜਾ ਖੜਿਆ। ਚਰਨਿਆ, ਤੁਸੀਂ ਮੇਰਾ ਚੁਬਾਰਾ ਢਾਤਾ? ਉਹ ਉੱਚੀ ਦੇਣੇ ਚੀਕਿਆ। ਚਾਚਾ ਜੀ, ਉਹ ਪੁਰਾਣਾ ਬਹੁਤ ਹੋ ਗਿਆ ਸੀ। ਚਰਨਾ ਮੱਘਰ ਸਿਉਂ ਦੇ ਕੋਲ ਆਇਆ। ਉਹ ਪੁਰਾਣੇ ਢਾਹ ਦੇਈਦੇ ਹੁੰਦੇ ਆ, ਤੁਸੀਂ ਮੈਨੂੰ ਪੁੱਛ ਤਾਂ ਲੈਂਦੇ ਇੱਕ ਵਾਰੀ। ਮੈਂ ਐਤਕੀ ਆਪਣੇ ਪੋਤੇ ਪੋਤੀ ਨੂੰ ਕੈਨੇਡਾ ਤੋਂ ਲੈ ਕੇ ਆਇਆ ਸੀ ਬਈ ਇੱਕ ਰਾਤ ਤੁਹਾਨੂੰ ਮੈਂ ਆਪਣੇ ਚੁਬਾਰੇ 'ਚ ਕਟਾਊਂ। ਚਾਚਾ, ਗਲਤੀ ਹੋ ਗਈ। ਚਰਨੇ ਨੇ ਮੁਜਰਮਾਂ ਵਾਂਗੂ ਮੱਘਰ ਸਿਉਂ ਅੱਗੇ ਹੱਥ ਜੋੜ ਦਿੱਤੇ। ਚੱਲ ਕੋਈ ਨਾ, ਜਿਉਂਦੇ ਵਸਦੇ ਰਹੋ। ਘਰ ਨੂੰ ਮੁੜੇ ਜਾਂਦੇ ਮੱਘਰ ਸਿਉਂ ਦੇ ਆਪਣੇ ਹੰਝੂਆਂ ਤੇ ਕਾਬੂ ਨਾ ਰਿਹਾ। ਉਹ ਤ੍ਰਿਪ ਤ੍ਰਿਪ ਕਰਕੇ ਉਸ ਦੀ ਦਾੜ੍ਹੀ ਉੱਤੋਂ ਦੀ ਵਗ ਰਹੇ ਸੀ। ਧਰਤੀ ਅਸਮਾਨ ਘੁੰਮਦਾ ਨਜ਼ਰ ਆ ਰਿਹਾ ਸੀ। ਮੱਘਰ ਸਿਉਂ ਨੂੰ ਲੱਗਦਾ ਸੀ ਕਿ ਅੱਜ ਸੱਚਮੁੱਚ ਉਸ ਦੀ ਦੁਨੀਆ ਉਜੜ ਗਈ ਹੈ। ਦੋਸਤੋ, ਇਹ ਸੀ ਮੱਘਰ ਸਿਉਂ ਦਾ ਚੁਬਾਰਾ। ਉਮੀਦ ਹੈ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਣੀ ਹੈ। ਜੇ ਕਹਾਣੀ ਚੰਗੀ ਲੱਗੀ ਹੈ, ਹੋ ਸਕਦਾ ਤੁਹਾਨੂੰ ਤੁਹਾਡੀ ਆਪਣੀ ਕਹਾਣੀ ਲੱਗੇ ਤੇ ਅੱਗੇ ਜ਼ਰੂਰ ਭੇਜ ਦਿਓ। ਸਮਾਂ ਸਮਾਪਤ ਹੈ। DEVINDER SINGH BENIPAL ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।